ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਤਾਂ ਵਿਕਾਸ ਪੁਰਸ਼ਾਂ ਦੇ ਵਿੱਚੋਂ ਇੱਕ ਅਹਿਮ ਨਾਮ ਆਉਂਦਾ ਸੀ ਅਨਿਲ ਜੋਸ਼ੀ ਦਾ। ਜਿੰਨੀ ਦੇਰ ਤੱਕ ਸਰਗਰਮ ਸਿਆਸਤ ਦੇ ਵਿੱਚ ਰਹੇ, ਉਨੀ ਦੇਰ ਤੱਕ ਤਾਂ ਇਸ ਪੱਖੋਂ ਜਾਣੇ ਵੀ ਜਾਂਦੇ ਰਹੇ ਤੇ ਕੰਮ ਕਰਦੇ ਵੀ ਰਹੇ। ਪਰ ਉਸ ਤੋਂ ਬਾਅਦ ਜਦੋਂ ਭਾਜਪਾ ਦੇ ਵਿੱਚੋਂ ਉਹਨਾਂ ਨੂੰ ਇਸ ਕਰਕੇ ਕੱਢ ਦਿੱਤਾ ਗਿਆ ਕਿ ਉਹ ਕਿਸਾਨੀ ਮੁੱਦਿਆਂ ਦੇ ਨਾਲ ਖੜੇ ਸੀ, ਉਸ ਤੋਂ ਬਾਅਦ ਇੱਕ ਢੰਗ ਨਾਲ ਭਾਵੇਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਲਿਆ, ਪਰ ਇੱਕ ਢੰਗ ਨਾਲ ਇੱਕ ਹਾਸ਼ੀਏ ਤੇ ਚਲੇ ਗਏ ਕਿ ਜਿਸ ਢੰਗ ਨਾਲ ਸਰਗਰਮੀ ਨਾਲ ਕੰਮ ਕਰ ਸਕਦੇ ਸੀ, ਉਹ ਨਹੀਂ ਕਰ ਸਕੇ। ਪਰ ਹੁਣ ਫੇਰ ਇੱਕ ਵਾਰੀ ਜਦੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਤਾਂ ਇੱਕ ਸੈਂਸੇਸ਼ਨ ਕ੍ਰੀਏਟ ਹੋ ਗਈ ਕਿ ਅਨਿਲ ਜੋਸ਼ੀ ਨੇ ਆਹ ਕੀ ਕਰਤਾ, ਤਾਂ ਇਸ ਤੋਂ ਬਾਅਦ ਹੋਰ ਹੁਣ ਕੀ ਹੋਣ ਵਾਲਾ ਹੈ। ਇਹ ਜ਼ਿਹਨ ਦੇ ਵਿੱਚ ਸਵਾਲ ਸਾਡੀ ਆਡੀਅੰਸ ਦੇ ਵੀ ਨੇ ਤੇ ਪੱਤਰਕਾਰਾਂ ਦੇ ਜ਼ਿਹਨ ਦੇ ਵਿੱਚ ਵੀ ਨੇ। ਅੱਜ ਉਹ ਸਾਰੇ ਸਵਾਲਾਂ ਦੇ ਜਵਾਬ ਦੇਣ ਵਾਸਤੇ ਅਨਿਲ ਜੋਸ਼ੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਦਾਂਗੇ। ਜੋਸ਼ੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਗਿੱਲ ਸਾਹਿਬ।
ਤੇ ਜੋਸ਼ੀ ਸਾਹਿਬ, ਪਹਿਲਾਂ ਤੇ ਇਹ ਦੱਸੋ ਜੀ ਕਿ ਕੀ ਗੱਲ ਹੋ ਗਈ ਕਿ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਮੈਂ ਦੇਖਿਆ ਤੁਹਾਡਾ ਬੜਾ ਭਾਵਨਾਤਮਕ ਤੌਰ ਤੇ ਜੁੜੇ ਹੋਏ ਸੀ, ਖਾਸ ਤੌਰ ਤੇ ਸੁਖਬੀਰ ਬਾਦਲ ਨਾਲ, ਤੇ ਕਿਹੜੀ ਗੱਲ ਹੋ ਗਈ ਕਿ ਮਤਲਬ ਇਹ ਲੱਗ ਰਿਹਾ ਸੀਗਾ ਕਿ ਆਪਾਂ ਆਈਸੋਲੇਟਡ ਹੋ ਗਏ ਆ, ਜਾਂ ਹੋਰ ਕਿਹੜੀ ਗੱਲ ਸੀ ਜਿਸ ਕਰਕੇ ਛੱਡਣੀ ਪਈ ਅਚਾਨਕ ਪਾਰਟੀ?
ਬਿਲਕੁਲ। ਨਹੀਂ, ਮੇਰਾ ਅੱਜ ਵੀ ਸੁਖਬੀਰ ਜੀ ਦੇ ਨਾਲ ਉਹੀ ਬਹੁਤ ਦਿਲੋਂ ਭਰਾਵਾਂ ਵਾਂਗੂ ਨਾਤਾ ਮੇਰਾ। ਪਰ ਆਪਾਂ ਜਿਸ ਰਾਜਨੀਤਿਕ ਏਜੰਡੇ ਨਾਲ ਪੋਲਿਟਿਕਸ ਦੇ ਵਿੱਚ ਆਏ ਆ, ਤੇ ਉਹ ਏਜੰਡਾ ਹੈਗਾ ਮੇਰਾ ਸੈਕੂਲਰਿਜ਼ਮ, ਹਰ ਧਰਮ ਦਾ ਸਤਿਕਾਰ ਤੇ ਡਿਵੈਲਪਮੈਂਟ।
ਜੀ ਹੂੰ ਜੀ।
ਤੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਵਾ ਰਿਜ਼ਾਈਨ ਕਰਨ ਦਾ ਕਾਰਨ ਹੈ, ਮੈਂ ਬਿਲਕੁਲ ਕਲੀਅਰ ਰੱਖਿਆ ਵੀ ਮੈਂ ਸਰਦਾਰ ਪ੍ਰਕਾਸ਼, ਕਿਉਂਕਿ ਅਸੀਂ ਕੁਲੀਗ ਰਹੇ ਹਾਂ, ਦਸ ਸਾਲ ਉਹਨਾਂ ਨਾਲ ਕੰਮ ਕੀਤਾ।
ਬਿਲਕੁਲ।
ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਉਹ ਸੋਚ ਵੇਖੀ ਹੈ ਜਿਹੜੀ ਹਰ ਧਰਮ ਨੂੰ ਜਿਹੜਾ ਸਤਿਕਾਰ ਕਰਦੀ ਸੀ, ਸੈਕੂਲਰਿਜ਼ਮ ਦੀ ਸੋਚ। ਮੈਂ ਸੁਖਬੀਰ ਬਾਦਲ ਦਾ ਡਿਵੈਲਪਮੈਂਟ ਦਾ ਏਜੰਡਾ ਵੇਖਿਆ, ਉਹਦਾ ਪੈਸ਼ਨ ਵੇਖਿਆ ਵਾ ਡਿਵੈਲਪਮੈਂਟ ਦਾ, ਹੈ ਨਾ।
ਹੂੰ
ਅਸੀਂ ਇਕੱਠਿਆਂ ਕੰਮ ਕੀਤਾ
ਜੀ।
ਤੇ ਪੰਜਾਬ ਦੀ ਲੜਾਈ ਲੜਨ ਵਾਲੀ ਇੱਕੋ ਇੱਕ ਖੇਤਰੀ ਪਾਰਟੀ।
ਹੂੰ
ਮੈਂ ਵੀ ਪੰਜਾਬ ਦੇ ਹੱਕਾਂ ਕਰਕੇ, ਪੰਜਾਬ ਦੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਪੰਜਾਬ ਦੇ ਕਿਸਾਨਾਂ ਨਾਲ ਖੜ੍ਹਾ ਹੋਇਆ ਤੇ ਭਾਰਤੀ ਜਨਤਾ ਪਾਰਟੀ ਨੇ ਮੈਨੂੰ ਛੇ ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢਤਾ।
ਹੂੰ ਹੂੰ ਹੂੰ
ਪਰ ਮੈਨੂੰ ਖੁਸ਼ੀ ਸੀ ਕਿ ਮੈਂ ਪੰਜਾਬ ਵਾਸਤੇ ਖੜ੍ਹਾ ਹਾਂ, ਭਾਵੇਂ ਪੰਜਾਬ ਦੇ ਪਾਣੀ ਦੀ ਗੱਲ ਹੋਊਗੀ, ਭਾਵੇਂ ਉਹ ਚੰਡੀਗੜ੍ਹ ਦੀ ਗੱਲ ਹੋਊਗੀ, ਪੰਜਾਬ ਦਾ ਚੰਡੀਗੜ੍ਹ ਰਾਜ ਰਾਜਧਾਨੀ ਹੈ ਪੰਜਾਬ ਦੀ, ਭਾਵੇਂ ਉਹ ਕਿਸਾਨਾਂ ਦੀ ਗੱਲ ਹੋਊਗੀ, ਮੈਂ ਪੰਜਾਬ ਨਾਲ ਖੜ੍ਹਾ ਸੀ, ਖੜ੍ਹਾ ਹਾਂ ਤੇ ਖੜ੍ਹਾ ਰਹੂੰਗਾ, ਹੈ ਨਾ।
ਹੂੰ
ਤੇ ਜਦੋਂ ਉਹਨਾਂ ਨੇ ਮੈਨੂੰ ਕੱਢਤਾ ਤੇ ਮੈਂ ਤਿੰਨ ਚਾਰ ਮਹੀਨੇ ਦੇ ਗੈਪ ਤੋਂ ਬਾਅਦ ਸ਼ਾਮਲ ਹੋਇਆ ਸੀ।
ਜੀ।
ਇਹ ਸਾਰਾ ਕੁਝ ਸਮਝਣ ਤੋਂ ਬਾਅਦ ਵੀ ਚਲੋ ਇੱਕ ਪਾਰਟੀ ਇੱਕ ਨੰਬਰ 'ਤੇ, ਵੀ ਮੈਨੂੰ ਓਪਰਾਪਨ ਨਹੀਂ ਲੱਗੂਗਾ, ਇਹੀ ਮੇਰੇ ਕੁਲੀਗ ਰਹੇ ਆ।
ਉਹੀ ਮਿਨਿਸਟਰ ਕੈਬਨਿਟ 'ਚ ਬਹਿੰਦੇ ਰਹੇ ਹਾਂ, ਉਹੀ ਐਮ ਐਲ ਏ ਰਹੇ ਹਾਂ ਇਕੱਠੇ। ਤੇ ਨੰਬਰ ਦੋ, ਇਹ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੀ ਆ ਤੇ ਇਸੇ ਮੁੱਦੇ ਦੇ ਉੱਤੇ ਹੀ ਬੀਜੇਪੀ ਨਾਲੋਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਟੁੱਟਿਆ, ਜਿਸ ਮੁੱਦੇ ਤੇ ਮੈਨੂੰ ਪਾਰਟੀ ਨੇ ਕੱਢਿਆ ਤੇ ਅਸੀਂ ਕਾਫੀ ਵੱਡੀ ਗਿਣਤੀ ਦੇ ਵਿੱਚ ਹਿੰਦੂ ਫੇਸਿਸ ਉਸ ਸਟੇਜ ਤੇ ਗਏ ਸ਼੍ਰੋਮਣੀ ਅਕਾਲੀ ਦਲ ਵੀ ਇਹਨਾਂ ਦਾ ਇਹ ਸੈਕੂਲਰ ਫੇਸ ਬਣਿਆ ਰਵੇ ਪਾਰਟੀ ਦਾ।
ਜੀ। ਹੂੰ ਹੂੰ
ਤੇ ਬੀਜੇਪੀ ਨਾਲ ਸੀ ਤੇ ਹਿੰਦੂ ਸਿੱਖ ਭਾਈਚਾਰਾ ਨਜ਼ਰ ਆਉਂਦਾ ਸੀ, ਭਾਈਚਾਰਾ ਨਜ਼ਰ ਆਉਂਦਾ ਸੀ ਵੀ ਇਹ ਹਿੰਦੂ ਸਿੱਖ ਭਾਈਚਾਰੇ ਨਾਲ ਪਾਰਟੀ ਮਤਲਬ ਸਰਕਾਰ ਚਲਾ ਰਹੀ ਹੈ।
ਜੀ, ਉਹ ਇਕੁਏਸ਼ਨ ਨਜ਼ਰ ਆਉਂਦੀ ਰਹੇ। ਹੂੰ
ਜਦੋਂ ਸਰਕਾਰ ਸੀ, ਆਪੋਜੀਸ਼ਨ 'ਚ ਵੀ ਜਿੰਨਾ ਚਿਰ ਹੈ ਇਕੱਠੇ ਰਹੇ ਤੇ ਇਹੀ ਸੀ ਫੇਸ, ਤੇ ਉਹ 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 ਵੀ ਫੇ ਉਹੀ ਫੇਸ ਸੀ।
ਪਰ ਉਹਦਾ ਜਵਾਬ ਤਾਂ ਤੁਹਾਡੇ ਅਸਤੀਫੇ ਤੋਂ ਹੀ ਮਿਲ ਗਿਆ ਫਿਰ। ਹਾਂ ਜੀ।
ਤੇ ਅਸੀਂ ਵੀ ਹੋਏ ਵੀ ਇਹ ਫੇਸ ਪੰਜਾਬ ਦੀ ਜ਼ਰੂਰਤ ਆ ਹਿੰਦੂ ਸਿੱਖ ਭਾਈਚਾਰੇ ਦਾ, ਤੇ ਇਹ ਬਣਿਆ ਰਵੇ।
ਹੂੰ
ਅਸੀਂ ਉਸ ਸਟੇਜ ਤੇ ਗਏ। ਸਰਕਾਰ ਆਉਣੀ ਨਾ ਆਉਣੀ ਅਲੱਗ ਗੱਲ ਹੁੰਦੀ ਹੈ।
ਉਹ ਹੂੰ
ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਦੀ ਲੜਾਈ ਆਪੋਜੀਸ਼ਨ 'ਚ ਰਹਿ ਕੇ ਵੀ ਲੜ ਸਕਦੇ ਹਾਂ, ਪੰਜਾਬ ਦੇ ਮੁੱਦਿਆਂ ਨੂੰ ਉਜਾਗਰ ਕਰ ਸਕਦੇ ਹਾਂ, ਜਿਹੜੀਆਂ ਸੱਤਾ ਦੇ ਵਿੱਚ ਪਾਰਟੀਆਂ ਉਹਨਾਂ ਨੂੰ ਮਜਬੂਰ ਕਰ ਸਕਦੇ ਹਾਂ ਵੀ ਇਹ ਗੱਲ ਤੋਂ ਲੋਕ ਪੀੜਤ ਆ, ਇਹਦਾ ਹੱਲ ਕੀਤਾ ਜਾਵੇ।
ਬਿਲਕੁਲ।
ਐਜੀਟੇਸ਼ਨਾਂ ਇਸੇ ਕਰਕੇ ਹੁੰਦੀਆਂ ਸਰਕਾਰਾਂ ਦੇ ਖਿਲਾਫ।
ਹੂੰ
ਪਰ ਉਹ ਚੀਜ਼ ਥੋੜ੍ਹੇ ਸਮੇਂ ਤੋਂ ਕਿਤੇ ਮਤਲਬ ਪਿੱਛੇ ਰਹਿ ਗਈ ਤੇ ਇਹ ਪੰਥਕ ਪੋਲੀਟਿਕਸ ਤੇ ਧਰਮ ਪਾਰਟੀ ਤੇ ਹਾਵੀ ਹੋ ਗਿਆ।
ਹੂੰ
ਕੋਰ ਕਮੇਟੀ ਦੀਆਂ ਮੀਟਿੰਗਾਂ 'ਚ ਵੀ ਇੱਕੋ ਹੀ ਮੁੱਦਾ ਛਾਇਆ ਰਹਿਣਾ, ਪੰਥ ਦਾ ਮੁੱਦਾ, ਤੇ ਇੱਥੋਂ ਬਾਹਰ ਕਿਸ ਤਰ੍ਹਾਂ ਨਿਕਲੀ ਹੈ।
ਹੂੰ ਹੂੰ ਹੂੰ
ਤੇ ਹਰ ਗੱਲ ਦੇ ਵਿੱਚ ਉਹ ਬਾਕੀ ਚੀਜ਼ਾਂ ਦੀ ਲੜਾਈ ਖਤਮ ਹੋ ਗਈ।
ਹੂੰ
ਕਿਸੇ ਟਾਈਮ ਜਦੋਂ ਆਪਣਾ ਇਹ ਪੰਜਾਬ ਬਚਾਓ ਯਾਤਰਾ ਚੱਲੀ ਸੀ ਤੇ ਇਹਦਾ ਕਈ ਲੀਡਰ ਜਿਹੜੇ ਆ ਨਾ, ਉਹ ਆਂਦੇ ਸੀ ਪੰਥ ਬਚਾਓ ਯਾਤਰਾ ਕਰੀਏ।
ਹੂੰ
ਤੇ ਮੈਂ ਹੀ ਕਿਹਾ, ਮੈਂ ਕਿਹਾ ਨਹੀਂ, ਆਪਾਂ ਪੰਜਾਬ ਦੀ ਗੱਲ ਕਰਿਆ ਕਰੀਏ, ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੀ ਪਾਰਟੀ ਬਣਾਈਏ। ਇਕੱਲੇ ਇੱਕ ਪੰਥ ਜਾਂ ਤੇ ਆਪਾਂ ਪੰਥ ਦਾ ਮਤਲਬ ਸਮਝਾ ਦਈਏ ਵੀ ਪੰਥ ਦਾ ਮਤਲਬ ਕੀ ਪੰਜਾਬ ਦੇ ਲੋਕਾਂ, ਵੀ ਉਹਦੇ 'ਚ ਹਿੰਦੂ ਬਾਕੀ ਕੈਟਾਗਰੀਜ਼ ਆਉਂਦੀਆਂ, ਬਾਕੀ ਜਾਤਾਂ ਧਰਮਾਂ ਦੇ ਲੋਕ, ਵਰਗਾਂ ਦੇ ਲੋਕ, ਕਿ ਸਿਰਫ ਆਪਾਂ ਸਿੱਖੀਜ਼ਮ ਨੂੰ ਹੀ ਮਤਲਬ ਨੁਮਾਇੰਦਗੀ ਕਰਦੇ ਹਾਂ, ਹੈ ਨਾ?
ਹੂੰ ਨਹੀਂ ਦੇਖੋ ਜੋਸ਼ੀ ਸਾਹਿਬ, ਇਹਨੂੰ ਆਪਾਂ ਜੀ ਮੈਂ ਤੁਹਾਡੀ ਗੱਲ ਸਮਝ ਗਿਆ ਹੈ ਨਾ, ਫੋਲੋ ਵੀ ਕਰ ਗਏ, ਦਰਸ਼ਕ ਵੀ ਫੋਲੋ ਕਰ ਗਏ।
ਤੇ ਜੇ ਆਪਾਂ ਗੁਰੂ ਨਾਨਕ ਸਾਹਿਬ
ਜੇ ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਕਰ ਰਹੇ ਹਾਂ, ਤਾਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਪੰਥਕ ਮਸਲੇ ਨੂੰ ਪਹਿਲ ਦੇ ਰਹੀ ਹੈ, ਪੰਜਾਬ ਨੂੰ ਦੂਜ ਦੇ ਰਹੀ ਹੈ। ਇਹਨੂੰ ਪੋਜ਼ਿਟਿਵਲੀ ਲਿਆ ਜਾ ਰਿਹਾ ਜਾਂ ਇਹਨੂੰ ਨੈਗੇਟਿਵਲੀ ਲਿਆ ਜਾ ਰਿਹਾ?
ਨਹੀਂ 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 ਇਹ ਪਹਿਲ ਦੇ ਨਹੀਂ ਰਹੀ, ਇਹ ਕਿਤੇ ਨਾ ਕਿਤੇ ਮਤਲਬ ਹਾਵੀ ਹੋ ਗਈ ਇਹ ਗੱਲ।
ਹਾਂ ਜੀ।
ਜਦੋਂ ਵਿੱਚੋਂ ਕੁਝ ਲੋਕ ਨਿਕਲੇ ਹੈ ਤੇ ਪਹਿਲਾਂ ਨਾਲ ਹੀ ਸੀ, ਉਹ ਵੀ ਉਨੇ ਹੀ ਗੁਨਾਹਗਾਰ ਆ ਜਿੰਨੇ ਜੇ ਸੁਖਬੀਰ ਬਾਦਲ ਜੀ ਨੂੰ ਕਹਿ ਰਹੇ, ਤਾਂ ਉਹ ਵੀ ਉਨੇ ਹੀ ਗੁਨਾਹਗਾਰ ਹੈ, ਕਿਉਂਕਿ ਨਾਲ ਸੀ ਉਦੋਂ ਸਰਕਾਰਾਂ 'ਚ।
ਹੂੰ ਹੂੰ ਸੁਧਾਰ ਲਹਿਰ ਵਾਲੇ। ਹੂੰ ਜੀ।
ਜੋ ਗਲਤੀਆਂ ਹੋਈਆਂ, ਜੇ ਅਗਰ ਹੋਈਆਂ ਤੇ ਉਹ ਸਰਕਾਰ ਦੇ ਵਿੱਚ ਹੀ ਹੋਈਆਂ, ਤੇ ਸਰਕਾਰ ਦੀ ਜਿਹੜੀ ਆ ਉਹ ਜਵਾਬਦੇਹੀ ਸਾਰਿਆਂ ਦੀ ਇਕੱਠੀ ਆ।
ਹੂੰ ਹੂੰ।
ਪਰ ਉਹ ਪਾਸੇ ਹੋ ਕੇ ਤੇ ਐਂ ਕਟਹਿਰੇ 'ਚ ਖੜੇ ਕਰਤਾ ਵੀ ਸੁਖਬੀਰ ਬਾਦਲ ਇਕੱਲਾ ਹੋ ਗਿਆ।
ਹੂੰ
ਉਹਨਾਂ ਨੇ ਵੀ ਉਹ ਸ਼ਿਕਾਇਤਾਂ ਦੇ ਦਿੱਤੀਆਂ, ਤਨਖਾਹੀਆ ਕਰਾਰ ਦਿੱਤਾ ਗਿਆ ਸੁਖਬੀਰ ਬਾਦਲ ਜੀ ਨੂੰ। ਹੁਣ ਸਾਨੂੰ ਕੋਈ ਪੱਤਰਕਾਰ ਪੁੱਛੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਤਾਂ ਤਨਖਾਹ ਕਿਉਂ ਨਹੀਂ ਲੱਗਦੀ ਪਈ, ਜਥੇਦਾਰ ਸਾਹਿਬ ਕਿਉਂ ਨਹੀਂ ਲਾਉਂਦੇ ਪਏ?
ਹੂੰ ਹੂੰ
ਇਹ ਧਾਰਮਿਕ ਸਵਾਲ ਆ ਗਿਆ, ਅਸੀਂ ਕੋਈ ਉਹਦੇ 'ਚ ਨਹੀਂ ਦਖਲ ਦੇ ਸਕਦੇ।
ਕੋਈ ਜਵਾਬ। ਹੂੰ
ਅਸੀਂ ਸੁਖਬੀਰ ਬਾਦਲ ਜੀ ਨਾਲ ਇਸ ਸੰਘਰਸ਼ ਦੇ ਵਿੱਚ ਕੋਈ ਪੰਜਾਬ ਦਾ ਹੋਰ ਕੋਈ ਗੱਲ ਹੋਵੇ, ਉਹਨਾਂ ਨੂੰ ਕੋਈ ਸਰਕਾਰੀ ਪਰਚਾ ਹੋ ਜੇ ਉਹਨਾਂ ਦੇ ਉੱਤੇ, ਸਰਕਾਰ ਨਜਾਇਜ਼ ਪਰਚਾ ਕਰਦੇ, ਕੋਈ ਲੜਾਈ ਲੜਦੇ ਆ, ਕੋਈ ਸਾਡੇ 'ਤੇ ਪਰਚੇ ਹੋ ਜਾਣ, ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਈ ਲੜਾਂਗੇ ਸਰਕਾਰ ਦੇ ਖਿਲਾਫ, ਸਾਨੂੰ ਜੇਲ੍ਹ ਜਾਣਾ ਪਵੇ ਜਾਵਾਂਗੇ।
ਹੂੰ ਹੂੰ ਹੂੰ
ਇਸ ਧਾਰਮਿਕ ਮੁੱਦੇ 'ਤੇ ਅੱਜ ਅਸੀਂ ਸੁਖਬੀਰ ਬਾਦਲ ਦੇ ਨਾਲ ਵੀ ਖੜ੍ਹੇ ਨਜ਼ਰ ਨਹੀਂ ਆ ਸਕਦੇ, ਕਿਉਂਕਿ ਇਹ ਧਾਰਮਿਕ ਮੁੱਦਾ, ਅਸੀਂ ਉਹ 'ਚ ਦਖਲ ਨਹੀਂ ਦੇ ਸਕਦੇ।
ਹੂੰ ਪਰ ਸਿਆਸਤ 'ਚ ਮੋੜ ਤੇ ਸਿਆਸਤ 'ਚ ਮੋੜ ਤੇ ਕੋਈ ਵੀ ਆ ਸਕਦਾ।
ਹੂੰ ਇਸ ਕਰਕੇ ਮੈਂ ਇਸ ਕਰਕੇ ਮੈਨੂੰ ਲੱਗਾ ਵੀ ਇਸ ਵੇਲੇ ਇੱਕੋ ਤੇ ਇੱਕੋ ਹੀ ਗੱਲ ਹਾਵੀ ਆ, ਅਤੇ ਮੈਨੂੰ ਨਹੀਂ ਨਜ਼ਰ ਆਉਂਦੀ ਵੀ ਇਹਦੇ 'ਚ ਕੋਈ ਮੇਰੀ ਜਗ੍ਹਾ ਇਸ ਪੰਥਕ ਪੋਲੀਟਿਕਸ ਹੈਗੀ ਆ।
ਤੁਹਾਨੂੰ ਲੱਗ- ਤੁਹਾਡੀ ਗੱਲ ਹੋਈ ਵੈਸੇ? ਜੀ। ਹੂੰ ਨਹੀਂ ਨਹੀਂ, ਤੁਸੀਂ ਤੁਸੀਂ ਅ, ਤੁਸੀਂ ਇਸ ਪੁਆਇੰਟ ਆਫ View ਨਾਲ ਜੀ।
ਅਤੇ ਮੈਂ ਉਹ ਕਲੈਰਿਟੀ ਨਾਲ ਲਿਖ ਕੇ ਵੀ ਮੈਂ ਉਸ ਸੋਚ ਦੇ ਨਾਲ ਜੁੜਿਆ ਸੀ ਜਿਹੜੀ ਅੱਜ ਕਿਤੇ ਪਿੱਛੇ ਰਹਿ ਗਈ ਲੱਗਦੀ ਆ, ਇਸ ਕਰਕੇ ਮੈਂ ਤੇ ਰਿਜ਼ਾਈਨ ਕੀਤਾ।
ਹੂੰ ਹੂੰ ਤੁਹਾਡੀ ਗੱਲ ਹੋਈ ਰਿਜ਼ਾਈਨ ਕਰਨ ਤੋਂ ਪਹਿਲਾਂ ਸੁਖਬੀਰ ਬਾਦਲ ਹੋਣਾ ਨਾਲ?
ਨਹੀਂ ਸੀ, ਥੋੜ੍ਹੇ ਦਿਨ ਪਹਿਲਾਂ ਵੀ ਉਹ ਸੁਖਬੀਰ ਜੀ ਇੱਥੇ ਘਰ ਆਏ ਸੀ ਮੇਰੇ ਕੋਲ, ਅਤੇ ਮੈਂ ਵੀ ਮਿਲਿਆ ਵਾਂ, ਅਤੇ ਫੋਨ 'ਤੇ ਵੀ ਗੱਲ ਹੁੰਦੀ ਰਹੀ ਅਤੇ ਬਾਅਦ 'ਚ ਵੀ ਗੱਲ ਹੋਈ ਹੈ।
ਜੀ। ਹੂੰ ਹੂੰ
ਅਤੇ ਮੈਂ ਤਾਂ ਸੁਖਬੀਰ ਬਾਦਲ ਨੂੰ ਵਧੀਆ ਇਨਸਾਨ ਮੰਨਦਾ, ਮਤਲਬ ਮੈਨੂੰ ਦਿਲੋਂ ਬਹੁਤ ਵਧੀਆ ਬੰਦੇ ਆ, ਕਮਿਟਮੈਂਟ ਦੇ ਪੱਕੇ ਆ, ਉਹਨਾਂ ਨੂੰ ਸਮਝ ਆ ਪੰਜਾਬ ਦੇ ਮੁੱਦਿਆਂ ਦੀ।
ਹੂੰ ਹੂੰ ਨਹੀਂ, ਹੁਣ ਤੁਹਾਡਾ ਕੀ ਪ੍ਰਤੀਕਰਮ ਹੈ?
ਪਰ ਉਹ ਕਿਤੇ ਮਜਬੂਰ ਜਿਹੇ ਨਜ਼ਰ ਆਉਂਦੇ ਵੀ ਦੇਖੋ ਕਿੰਨਾ ਮਜਬੂਰ ਪ੍ਰਧਾਨ ਹੋ ਜੇ ਤੇ ਉਹਨੂੰ ਹੀ ਰਿਜ਼ਾਈਨ ਕਰਨਾ ਪੈ ਜੇ, ਤੇ ਅਸੀਂ ਕਿੱਥੇ ਆ?
ਨਹੀਂ। ਹੂੰ ਉਹਨੂੰ ਹੀ ਰਿਜ਼ਾਈਨ ਕਰਨਾ। ਹੂੰ
ਪਾਰਟੀ 'ਚੋਂ ਜੇ ਪ੍ਰਧਾਨ ਨੂੰ ਰਿਜ਼ਾਈਨ ਕਰਨਾ ਪਿਆ ਤਾਂ ਸਾਡੀ ਜਗ੍ਹਾ ਕਿੱਥੇ ਹੈ ਦੱਸੋ?
ਨਹੀਂ, ਹੁਣ ਤੁਹਾਡੇ ਅਸਤੀਫੇ ਤੇ ਕੀ ਪ੍ਰਤੀਕਰਮ ਸੀ ਤੁਹਾਡੀ? ਤੁਸੀਂ ਕਹਿੰਦੇ ਮੇਰੀ ਗੱਲ ਹੋਈ ਹੈ, ਘਰ ਵੀ ਆਏ ਸੀਗੇ, ਕੀ ਪ੍ਰਤੀਕਰਮ ਦੇ ਰਹੇ ਸੀ, ਕਿਵੇਂ?
ਨਹੀਂ, ਘਰ ਤਾਂ ਉੱਥੋਂ ਰਿਜ਼ਾਈਨ ਤੋਂ ਹਫ਼ਤਾ ਕੁ ਪਹਿਲਾਂ ਆਏ ਸੀ, ਚਾਹ ਵੈਸੇ ਚਾਹ ਪਾਣੀ ਪੀਤੀ ਗੱਲ।
ਅੱਛਾ, ਉਸ ਤੋਂ ਬਾਅਦ ਉਸ ਤੋਂ ਬਾਅਦ ਤੁਹਾਡੀ ਗੱਲ ਹੋਈ ਉਹਨਾਂ ਨਾਲ?
ਰਿਜ਼ਾਈਨ ਤੋਂ ਬਾਅਦ ਵੀ ਗੱਲ ਹੋਈ ਆ। ਮੈਂ ਤੇ ਉਹਨਾਂ ਨੂੰ ਆਖਿਆ, ਮੈਂ ਕਿਹਾ ਜੀ ਤੁਹਾਡਾ ਸਤਿਕਾਰ ਤੇ ਦਿਲ 'ਚ ਹਰ ਟਾਈਮ ਆ, ਪਰ ਮੈਨੂੰ ਲੱਗਦਾ ਵਾ ਵੀ ਮੇਰੀ ਕੋਈ ਜਗ੍ਹਾ ਬਣਦੀ ਨਹੀਂ ਪਈ, ਮੈਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਮਤਲਬ ਜਿਹੜਾ ਵਾ ਨਾ ਆਪਣੀ ਖੁੱਲ੍ਹ ਕੇ ਗੱਲ ਨਹੀਂ ਕਰ ਕਰ ਪਾਉਂਦਾ ਕੋਰ ਕਮੇਟੀ 'ਚ ਵੀ ਜਾਂ ਉਸ ਤਰ੍ਹਾਂ ਵੀ, ਕਿਉਂਕਿ ਕਈ ਲੋਕਾਂ ਦੀ ਆਪਣੀ ਸੋਚ ਆ ਉੱਥੇ।
ਹਾਂ, ਦੇਖੋ, ਹਾਂ। ਹੂੰ
ਸੁਖਬੀਰ ਬਾਦਲ ਦੀ ਸੋਚ ਅਲੱਗ ਆ, ਕਈ ਲੀਡਰਾਂ ਦੀ ਵੀ ਸੋਚ ਅਲੱਗ ਆ ਉੱਥੇ।
ਹੂੰ ਮਤਲਬ ਤੁਹਾਨੂੰ ਇੰਝ ਲੱਗਣ ਲੱਗ ਪਿਆ ਕਿ ਤੁਸੀਂ ਇੱਕ ਸਲੀਪਿੰਗ ਮੈਂਬਰ ਹੋ, ਹਨਾ?
ਅਤੇ ਮੈਂ ਉਸ ਜਦੋਂ ਪੰਥਕ ਪੰਥ ਦੀਆਂ ਉੱਥੇ ਗੱਲਾਂ ਹੁੰਦੀਆਂ ਜਾਂ ਪੰਥਕ ਮਸਲਿਆਂ ਦੇ ਉੱਤੇ ਗੱਲ ਹੁੰਦੀ, ਕੀ ਕਰੀਏ ਇੱਥੇ ਦਖਲ ਕੀ ਦਈਏ?
ਹਾਂ। ਹੂੰ
ਅਤੇ ਜੇ ਕੋਈ ਪੋਲਿਟ ਕਿਸੇ ਪਾਰਟੀ ਦੇ ਵਿੱਚ ਕੋਈ ਲੀਡਰ ਜਿਹੜਾ ਵਾ ਉਹ ਹਰ ਮੁੱਦੇ 'ਚ ਦਖਲ ਹੀ ਨਾ ਦੇ ਪਾਵੇ,
ਹੂੰ
ਤੇ ਫਿਰ ਘੁੱਟਣ ਤੇ ਦਿਮਾਗ 'ਚ ਥੋੜ੍ਹੀ ਬਹੁਤੀ ਰਹਿੰਦੀ ਹੈ।
ਰਹਿੰਦੀ ਹੈ। ਅੱਛਾ, ਪਰ ਕਿਉਂਕਿ ਹਜੇ ਇਹ ਸਰਕਾਰ ਦੇ ਜਿਹੜੀ ਮੌਜੂਦਾ ਸਰਕਾਰ ਚੱਲ ਰਹੀ ਹੈ, ਇਹਦੇ ਹਜੇ ਢਾਈ ਸਾਲ ਪਏ ਆ, ਤੁਹਾਨੂੰ ਨੀ ਲੱਗਦਾ ਕਿ ਕੋਈ ਹੋਰ ਵੀ ਮੋੜ ਆ ਸਕਦਾ ਵਾ ਇਸ ਦੇ ਵਿੱਚ, ਕੋਈ ਹੋਰ ਮੋੜ ਆ ਸਕਦਾ ਵਾ, ਕੋਈ ਅਜਿਹਾ ਮੋੜ ਜਿੱਥੇ ਅਨਿਲ ਜੋਸ਼ੀ ਦੀ ਲੋੜ ਹੋਏ ਸੁਖਬੀਰ ਬਾਦਲ ਨੂੰ, ਕੋਈ ਇਸ ਤਰ੍ਹਾਂ ਦੀ ਗੱਲ ਹੋ ਸਕਦੀ? ਤੁਸੀਂ ਕਹਿੰਦੇ ਪ੍ਰਧਾਨ ਮਜਬੂਰ ਆ, ਇਸੇ ਕਰਕੇ ਉਹਨੂੰ ਅਸਤੀਫਾ ਦੇਣਾ ਪੈ ਗਿਆ, ਉੱਥੇ ਅਸੀਂ ਕੀ ਕਰੀਏ? ਬਟ ਇਹ ਨਹੀਂ ਲੱਗਦਾ ਕਿ ਇੱਕ ਵਾਰੀ ਤੁਸੀਂ, ਤੁਹਾਡੇ ਤੇ ਬੜਾ ਵਿਸ਼ਵਾਸ, ਤੁਹਾਡੇ ਤੇ ਬੜਾ ਇਤਮਾਦ, ਤੁਹਾ ਤੁਸੀਂ ਭਾਵਨਾਵਾਂ ਨਾਲ ਜੁੜੇ ਹੋਏ ਉਹਨਾਂ ਦੇ, ਮੈਂ ਦੇਖੀਆਂ ਤੁਹਾਡੀਆਂ ਪਹਿਲਾਂ ਹੀ ਫੁਟੇਜ ਦੇਖੀਆਂ, ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਮਤਲਬ ਉਹਨਾਂ ਨੂੰ ਮਝਦਾਰ 'ਚ ਛੱਡਣਾ ਜਿਹੜਾ ਹਨਾ?
ਪਰ ਪਤਾ ਕੀ ਹੈ ਗਿੱਲ ਸਾਹਿਬ, ਇਹ ਇਹ ਨਹੀਂ ਮੰਨੇ ਮੰਜਦਾਰ ਚ ਮੈਂ ਤਾਂ ਦੋ ਸਾਲ ਸਿਰਫ ਪਾਰਟੀ 'ਚ ਰਿਹਾ।
ਜੀ।
ਮੈਂ ਤਾਂ ਕੋਈ ਟਕਸਾਲੀ ਤੇ ਹੈ ਨਹੀਂਗਾ ਵੀ ਮੈਂ ਟਕਸਾਲੀ ਅਕਾਲੀ ਹਾਂ।
ਨਹੀਂ, ਤੁਸੀਂ ਸੁਧਾਰ ਲਹਿਰ ਵਾਲੇ ਤੇ ਹੈ ਨਹੀਂ ਹਨਾ, ਤੇ ਨਾ ਹਾਂ।
ਨਾ ਨਾ ਹੀ ਮੈਂ ਟਕਸਾਲੀ ਅਕਾਲੀ ਹਾਂ। ਮੇਰਾ ਏਜੰਡਾ ਸ਼੍ਰੋਮਣੀ ਅਕਾਲੀ ਨਾਲ ਜੁੜਨ ਦਾ ਸਿਰਫ ਉਹਨਾਂ ਦੀ ਜਿਹੜੀ ਮੈਂ ਡਿਵੈਲਪਮੈਂਟ ਦੀ ਸੋਚ ਵੇਖੀ ਸੀ ਤੇ ਸੈਕੂਲਰਿਜ਼ਮ ਦੀ ਸੋਚ ਵੇਖੀ, ਠੀਕ ਹੈ ਨਾ?
ਹੂੰ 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 ਜੀ।
ਤੇ ਇਸ ਵੇਲੇ ਉਸ ਸੰਘਰਸ਼ ਵੀ ਅਸੀਂ ਸ਼ਾਮਲ ਨਹੀਂ ਹੈਗੇ ਸਾਰੇ ਵੀ ਅਸੀਂ ਉਸ ਮੁੱਦੇ ਦੇ ਉੱਤੇ ਆਪਾਂ ਸਰਕਾਰ ਨੂੰ ਘੇਰ ਸਕੀਏ, ਉਹਦੇ ਖਿਲਾਫ ਐਜੀਟੇਸ਼ਨਾਂ ਕਰ ਸਕੀਏ। ਸਫਾਈ ਨਹੀਂ ਗਾ, ਗੰਦਾ ਪਾਣੀ ਪੀ ਰਹੇ ਲੋਕ, ਕੂੜੇ ਦਾ ਢੇਰ ਅੰਮ੍ਰਿਤਸਰ ਵੀ ਬਣ ਗਿਆ, ਪੂਰਾ ਪੰਜਾਬ ਬਣ ਗਿਆ, ਡਿਵੈਲਪਮੈਂਟ ਕੋਈ ਨਹੀਂ ਹੋ ਰਹੀ।
ਹੂੰ ਹੂੰ
ਇਹਨਾਂ ਨੇ ਕਿਹਾ ਸੀ ਆਪਣਾ ਗੈਂਗਿਜ਼ਮ ਇੰਨਾ ਹਾਵੀ ਆ, ਨਸ਼ਾ ਇੰਨਾ ਹਾਵੀ ਆ, ਚੋਰੀ ਚਕਾਰੀ ਇੰਨੀ ਆ, ਥਾਂ ਥਾਂ 'ਤੇ ਗੋਲੀਆਂ ਚੱਲਦੀਆਂ ਪਈਆਂ ਵਾ, ਫਰੌਤੀਆਂ ਦਿੱਤੀਆਂ ਜਾ
ਹੂੰ ਨਹੀਂ, ਪਰ ਇਹ ਤੇ ਤੁਸੀਂ ਬੋਲ ਹੀ ਸਕਦੇ ਸੀ, ਇਹ ਚੀਜ਼ਾਂ ਤੇ ਤੁਸੀਂ ਬੋਲ ਹੀ ਸਕਦੇ ਸੀਗੇ, ਮਤਲਬ ਤੁਸੀਂ ਆਪੋਜੀਸ਼ਨ 'ਚ ਹੋ ਹਨਾ, ਇਹ ਤਾਂ ਤੁਸੀਂ ਚੀਜ਼ਾਂ ਬੋਲ ਹੀ ਸਕਦੇ ਸੀ ਹੁਣ।
ਨਹੀਂ। ਤੇ ਉਹ ਤਾਂ ਬੋਲੀ ਵੀ ਜਾਂਦੇ ਆ ਤੇ ਬੋਲਦੇ ਵੀ ਆ, ਪਰ ਇੱਕ ਪਾਰਟੀ ਪਲੇਟਫਾਰਮ ਤੋਂ ਇਕੱਠੇ ਹੋ ਕੇ ਲੜਾਈ ਲੜਨੀ ਹੈ ਨਾ, ਤੇ ਇੱਕ ਇੱਕ ਸਿਰਫ ਬਿਆਨ ਦੇ ਦੇਣਾ, ਫਰਕ ਹੈ ਨਾ।
ਹਾਂ, ਪਰ ਹਾਂ ਹੂੰ ਜੀ ਜੀ ਜੀ।
ਪੋਲੀਟੀਕਲ ਪਾਰਟੀਆਂ ਲੜਾਈ ਲੜਦੀਆਂ ਵਾ, ਪੋਲੀਟੀਕਲ ਪਾਰਟੀਆਂ ਮਤਲਬ ਜਿਹੜੀਆਂ ਐਜੀਟੇਸ਼ਨਾਂ ਕਰਦੀਆਂ ਵਾ, ਪੋਲੀਟੀਕਲ ਪਾਰਟੀਆਂ ਖੜੀਆਂ ਹੁੰਦੀਆਂ ਸਰਕਾਰ ਦੇ ਖਿਲਾਫ, ਮਜਬੂਰ ਕਰਦੀਆਂ ਉਹਨਾਂ ਨੂੰ ਵੀ ਲੋਕੀ ਇਸ ਗੱਲ ਤੋਂ ਪੀੜਤ ਆ, ਇਹਨੂੰ ਕਰੋ, ਤੇ ਬਾਉਂਡ ਕਰਦੀਆਂ ਪੋਲੀਟੀਕਲ ਪਾਰਟੀਆਂ ਵੀ ਉਹ ਸਰਕਾਰ ਕਰੇ, ਹਨਾ।
ਹੂੰ ਹੂੰ
ਉਹ ਕਿਤੇ ਨਾ ਕਿਤੇ ਲੜਾਈ ਸਾਡੀ ਫਿੱਕੀ ਪੈ ਗਈ।
ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਪੰਥਕ ਮਸਲਿਆਂ 'ਚ ਉਲਝ ਕੇ ਰਹਿ ਗਿਆ, ਉੱਥੋਂ ਹੀ ਨਹੀਂ ਉੱਭਰ ਪਾ ਰਿਹਾ ਔਰ ਅਜਿਹੇ ਅ, ਮਤਲਬ ਘੁੰਮਣ ਘੇਰੀ 'ਚ ਫਸ ਗਿਆ ਵਾ ਕਿ ਜਿੱਥੋਂ ਨਿਕਲਣਾ ਜਿਹੜਾ ਬਹੁਤ ਮੁਸ਼ਕਲ ਹੈ, ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ
ਨਹੀਂ, ਨਿਕਲ ਵੀ ਆਵੇ ਤੇ ਫਿਰ ਮੈਨੂੰ ਲੱਗਦਾ ਵਾ ਵੀ ਇੱਕ ਐਸਾ ਡਰ ਪੈ ਜਾਊਗਾ ਜਿਸ ਤਰ੍ਹਾਂ ਵੀ ਕਦੀ ਵੀ ਫੇਰ ਦੁਬਾਰਾ ਵੀ ਮਤਲਬ ਉਹਨਾਂ ਨੂੰ ਕਈ ਵਾਰੀ ਕਈ ਫੈਸਲੇ ਲੈਣ ਤੋਂ ਪਹਿਲਾਂ ਸੋਚਣਾ ਪਊਗਾ, ਹੈ ਨਾ।
ਹੂੰ ਹੂੰ
ਅਤੇ ਜੇ ਖੁੱਲ੍ਹੇ ਮਨ ਦੇ ਨਾਲ ਅਸੀਂ ਪੰਜਾਬ ਦੀ ਗੱਲ, ਪੋਲੀਟਿਕਸ, ਹਰ ਧਰਮ ਨੂੰ ਨਾਲ ਲੈ ਕੇ ਹਰ ਧਰਮ ਦੇ ਧਾਰਮਿਕ ਸਥਾਨਾਂ 'ਤੇ ਜਾ ਕੇ ਨਹੀਂ ਕਰ ਸਕਦੇ, ਹੈ ਨਾ, ਅਤੇ ਫਿਰ ਜੇ ਇਹੀ ਡਰ ਹਰ ਵੇਲੇ ਬਣਿਆ ਰਹੇ, ਯਾਰ ਇਸ ਗੱਲ 'ਤੇ ਨਾ ਕਿਤੇ ਮਤਲਬ ਜਿਹੜਾ ਵਾ ਕੋਈ ਘੇਰੇ ਜਾਈਏ, ਇਸ ਗੱਲ 'ਤੇ ਨਾ ਘੇਰੇ ਜਾਈਏ, ਅਸੀਂ ਕੋਈ ਗੱਲ ਕਰ ਦਈਏ ਐਂ ਲੱਗੇ ਵੀ ਯਾਰ ਇਹ ਧਰਮ ਧਰਮ 'ਚ ਦਖਲਅੰਦਾਜ਼ੀ ਦੇ ਦਿੱਤੀ, ਤੂੰ ਕੌਣ ਹੁੰਦਾ ਵੀ ਤੂੰ ਹਿੰਦੂ ਆ, ਹੈ ਨਾ, ਇਹਦੇ 'ਚ ਨਾ ਘਿਰ ਜਾਈਏ।
ਹੂੰ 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 ਹੂੰ
ਇਸ ਕਰਕੇ ਹਰ ਗੱਲ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਣ ਦੀ ਲੋੜ ਪੈਂਦੀ ਹੈ। ਕਹਿ ਵੀ ਦਈਏ ਅਤੇ ਮਾਫੀ ਮੰਗਣੀ ਪੈਂਦੀ ਹੈ ਨਾਲ ਹੀ ਵੀ ਯਾਰ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਪਹਿਲਾਂ ਹੀ ਮਾਫ ਕਰ ਦਿਓ, ਮੇਰੀ ਕੋਈ ਇਹ ਭਾਵਨਾ ਨਹੀਂ ਸੀ, ਮੈਂ ਆਪਣੀ ਗੱਲ ਸਮਝਾਉਣ ਦੇ ਚੱਕਰ 'ਚ ਹੀ ਕੋਈ ਗੱਲ ਕਰ ਗਿਆ ਵਾਂ ਤਾਂ ਵੱਖਰੀ ਗੱਲ ਆ। ਇਸ ਕਰਕੇ ਧਰਮ ਦੇ ਬੜੇ ਸੈਂਸਟਿਵ ਮੁੱਦੇ ਹੁੰਦੇ ਆ ਅਤੇ ਇਹ ਜਿਹੜਾ ਵਾ ਨਾ ਇਹਦੇ ਕਰਕੇ ਇੱਕ ਇੱਕ ਥੋੜ੍ਹੀ ਜਿਹੀ ਘੁੱਟਣ ਜਿਹੀ ਫੀਲ ਹੁੰਦੀ ਆ, ਹੈ ਨਾ।
ਹੂੰ ਘੁਟਨ ਜੀ।
ਮੈਂ ਤਾਂ ਖੁੱਲ੍ਹੀ ਗੱਲ, ਮੈਂ ਕਿਸੇ ਪੋਲੀਟੀਕਲ, ਮੈਂ ਜੇ ਹਿੰਦੂਇਜ਼ਮ ਦਾ ਏਜੰਡਾ ਲੈ ਕੇ ਬੀਜੇਪੀ ਚੱਲਦੀ ਆ ਤਾਂ ਮੈਂ ਹਿੰਦੂਇਜ਼ਮ ਦੀ ਕਦੀ ਪੋਲੀਟਿਕਸ ਨਹੀਂ ਕੀਤੀ ਉੱਥੇ ਵੀ ਰਹਿ ਕੇ।
ਹੂੰ ਹੂੰ ਹੂੰ
ਜੇ ਮੈਂ ਅਕਾਲੀ ਦਲ ਜਾਂ ਤਾਂ ਮੈਂ ਕਦੀ ਮਤਲਬ ਉਹ ਸੰਕੀਰਨ ਸੋਚ ਦੇ ਨਾਲ ਉੱਥੇ ਉਸ ਘੁੱਟਣ 'ਚ ਗੱਲ ਨਹੀਂ ਕਰ ਸਕਦਾ, ਹੈ ਨਾ।
ਹੂੰ ਨਹੀਂ, ਇਸ ਢੰਗ ਨਾਲ ਤੇ ਫਿਰ ਤੁਸੀਂ ਬੀਜੇਪੀ ਵੀ ਨਕਾਰ ਰਹੇ ਹੋ ਤੁਸੀਂ।
ਅਤੇ ਮੈਂ ਤਾਂ ਨਕਾਰ ਨਹੀਂ ਰਿਹਾ, ਮੈਂ ਨਹੀਂ ਕੀਤੀ ਉੱਥੇ ਵੀ ਮੈਂ ਆਖਿਆ, ਅਤੇ ਜੇ ਮੈਂ ਇੱਥੇ ਕਰਦਾ ਤਾਂ ਮੈਂ ਘੇਰਿਆ ਜਾਵਾਂ।
ਹਾਂ, ਨਹੀਂ ਪਰ ਗਾਂਹ ਵੀ ਤੇ ਫਿਰ ਜੇ ਕਰਦੇ ਹੋ ਤਾਂ ਫਿਰ ਹਿੰਦੂਤਵ ਦੀ ਗੱਲ ਕਰਨੀ ਪਏਗੀ, ਹਨਾ, ਭਗਵੇਂ ਦੀ ਗੱਲ ਕਰਨੀ ਪਏਗੀ ਜੇ ਮੰਨ ਲਓ ਤੁਸੀਂ ਕੱਲ ਨੂੰ।
ਹਿੰਦੂ ਤਾਂ ਮੈਂ ਹੈਗਾ ਹੀ ਹਾਂ, ਪਰ ਮੈਂ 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 ਓਨਾ ਹੀ ਆਪਣਾ, ਸਾਡੇ ਘਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ, ਮਤਲਬ ਅਖੰਡ ਪਾਠ ਹੁੰਦਾ, ਕੀਰਤਨ ਹੁੰਦਾ ਸਾਲ 'ਚ ਇੱਕ ਅੱਧੀ ਵਾਰੀ, ਅਤੇ ਜੇ ਜਾਗਰਣ ਵੀ ਹੁੰਦਾ ਜਾਂ ਦੂਜਾ ਕੀਰਤਨ ਵੀ ਹੁੰਦਾ, ਅਤੇ ਸਾਨੂੰ ਤਾਂ ਇੱਥੇ ਤਾਂ ਕੋਈ ਸੰਕੋਚ ਹੀ ਨਹੀਂ ਹੈਗਾ, ਹੈ ਨਾ।
ਨਹੀਂ, ਹਿੰਦੂ ਤੇ ਆਪਾਂ ਸਾਰੇ ਹੀ ਆ, ਹਨਾ। ਹੂੰ
ਅਤੇ ਹਿੰਦੂਇਜ਼ਮ ਦੀ ਗੱਲ ਕਰਨ ਦਾ ਮਤਲਬ ਇਹ ਥੋੜ੍ਹੀ ਆ ਵੀ ਆਪਾਂ ਦੂਜਿਆਂ ਦੇ ਉਹਨੂੰ ਮਤਲਬ ਜਿਹੜਾ ਮੰਨਣੋਂ ਹੀ ਛੱਡ ਦਈਏ। ਅਸੀਂ ਨਵਾਂ ਸਾਲ ਦਰਬਾਰ ਸਾਹਿਬ ਜਾ ਕੇ ਚੜ੍ਹਾਉਂਦੇ ਹਾਂ ਅਤੇ ਅਸੀਂ ਮੰਨਣਾ ਛੱਡ ਦਾਂਗੇ?
ਹੂੰ ਹੂੰ ਨਹੀਂ ਨਹੀਂ, ਉਹ ਉਹ ਠੀਕ ਹੈ।
ਕੱਲ੍ਹ ਨੂੰ ਸਾਨੂੰ ਕੋਈ ਕਹੂਗਾ ਤਾਂ
ਅ- ਅਨਿਲ ਅ, ਜੋਸ਼ੀ ਸਾਹਿਬ, ਇੱਕ ਇੱਕ ਸ਼ੇਰ ਹੈਗਾ ਛੋਟਾ ਜਿਹਾ ਕਿ
ਸਾਨੂੰ ਕੱਲ੍ਹ ਨੂੰ ਕ੍ਰਿਸਚਨਾਂ ਦੀ ਸਟੇਜ 'ਤੇ ਜਾਣਾ ਪਊਗਾ ਅਤੇ ਅਸੀਂ ਹਾਂ ਅਤੇ ਕੋਈ ਕਵੇ ਵੀ ਤੂੰ ਉੱਥੇ ਕਿਉਂ ਜਾਂਦਾ ਵੀ, ਉਦੋਂ ਕਈ ਵਾਰੀ ਗੱਲ ਹੁੰਦੀ ਸੀ, ਕਿਉਂਕਿ ਮੈਂ ਇੱਥੇ ਰਹਿੰਦਾ, ਮੇਰੀ ਕੰਸਟੀਚੁਐਂਸੀ ਦੇ ਵਿੱਚ ਬਹੁਤ ਸਾਰੇ ਚਰਚ ਆ, ਕਿਤੇ ਸਮਾਜਿਕ ਜੇ ਬਾਕੀ ਧਾਰਮਿਕ ਸਥਾਨਾਂ ਨੂੰ ਮੈਂ ਕੋਈ ਚੈੱਕ ਦਿੱਤਾ ਲੱਖ ਲੱਖ ਰੁਪਏ ਦਾ, ਉਹਨਾਂ ਨੂੰ ਵੀ ਦੇ ਦਿੱਤਾ, ਅਤੇ ਕਈ ਵਾਰੀ ਕਈ ਕਹਿੰਦੇ, ਮੈਂ ਕਿਹਾ ਯਾਰ ਮੈਂ ਨਹੀਂ ਇਹ ਕਰ ਸਕਦਾ, ਮੈਂ ਸਭ ਨੂੰ ਬਰਾਬਰ ਰੱਖੂੰਗਾ।
ਹਾਂ, ਇਹ ਸੈਕੂਲਰ ਹੋਣਾ ਚੰਗੀ ਗੱਲ ਹੈ, ਮਾੜੀ ਗੱਲ ਨਹੀਂ, ਬਹੁਤ ਵਧੀਆ ਗੱਲ ਹੈ। ਹੂੰ ਕਹਿੰਦੇ ਹੂੰ ਨਹੀਂ ਨਹੀਂ, ਚਲੋ ਇਹ ਤਾਂ ਤੁਹਾਡੀ ਸੋਚ ਬਹੁਤ ਵਧੀਆ ਵਾ। ਪਰ ਇੱਕ ਛੋਟਾ ਜਿਹਾ ਸ਼ੇਰ ਹੈ ਕਿ ਕਿਆ ਪਤਾ ਕੱਲ ਕੋ ਜਾਗ ਜਾਏ ਦੋਸਤੀ, ਚਲੋ ਇੱਕ ਦਰਵਾਜ਼ਾ ਖੁੱਲਾ ਰੱਖ लें। ਕੋਈ ਦਰਵਾਜ਼ਾ ਖੁੱਲਾ ਰੱਖਿਆ ਤੁਸੀਂ ਕੋਈ ਕਿਸੇ ਪਾਸੇ?
ਇਹ ਦਰਵਾਜ਼ਿਆਂ ਨੂੰ ਕੀ ਦੱਸੋ, ਮੈਂ ਕੋਈ ਲੜ ਕੇ ਥੋੜ੍ਹੀ ਆਇਆ ਵਾਂ, ਮੈਂ ਕੋਈ ਲੜ ਕੇ ਥੋੜ੍ਹੀ ਕਿਸੇ ਨਾਲ ਆਇਆ ਵਾਂ, ਹੈ ਨਾ।
ਕਿਹੜਾ ਕਿਹੜਾ ਦਰਵਾਜ਼ਾ ਖੁੱਲਾ ਇਸ ਵੇਲੇ ਕਿਹੜਾ? ਹਾਂ ਹਾਂ, ਨਹੀਂ, ਬੀਜੇਪੀ, ਕਾਂਗਰਸ, ਕਿਹੜਾ?
ਅਤੇ ਨਾ ਮੈਂ ਲੜ ਕੇ ਗਿਆ ਸੀ, ਉਹਨਾਂ ਨੇ ਮੈਨੂੰ ਛੇ ਸਾਲ ਵਾਸਤੇ, ਉਹਨਾਂ ਨੇ ਵੀ ਛੇ ਸਾਲ ਵਾਸਤੇ ਆਪ ਹੀ ਕੱਢਿਆ ਮੈਨੂੰ, ਮੈਂ ਤਾਂ ਨਹੀਂ ਪਾਰਟੀ ਛੱਡੀ।
ਹਾਂ। ਹੂੰ
ਅਤੇ ਪੰਜਾਬ ਉਹ ਗੱਲ ਕਰਨ ਕਰਕੇ ਤੇ ਮੁੜ ਕੇ ਮੋਦੀ ਸਾਹਿਬ ਨੇ ਵਾਪਸ ਲਏ, ਅਤੇ ਮੇਰਾ ਕਿੱਥੇ ਗੁਨਾਹ ਸੀ?
ਹੂੰ ਨਹੀਂ, ਮੈਨੂੰ ਪਤਾ ਲੱਗਾ ਜਿਹੜੀਆਂ ਪਿਛਲੀਆਂ ਚੋਣਾਂ ਆਈਆਂ ਉਦੋਂ ਤੁਹਾਡੀ ਗੱਲਬਾਤ ਵੀ ਚੱਲੀ ਆ ਔਰ ਉਸ ਹੂੰ ਜੀ।
ਨਾ ਮੇਰੀ ਗੱਲਬਾਤ ਨਹੀਂ ਚੱਲੀ, ਮੈਨੂੰ ਅਪਰੋਚ ਸਭ ਨੇ ਕੀਤਾ, ਅਤੇ ਮੇਰੇ ਹਰ ਜਗ੍ਹਾ ਦੋਸਤ ਹੈਗੇ ਆ। ਇਹ ਜਿਹੜੇ ਕਾਂਗਰਸ ਦੇ ਲੋਕ ਆ ਅੱਜ ਦੀ ਡੇਟ ਦੇ ਵਿੱਚ ਮੰਤਰੀ ਬਣੇ, ਪਿਛਲੀ ਸਰਕਾਰ 'ਚ ਰਹੇ ਆ, ਅਤੇ ਸਾਡੇ ਕੁਲੀਗ ਹੀ ਸੀ, ਐਮ ਐਲ ਏ ਸੀ।
ਹੂੰ ਹਾਂ, ਬਿਲਕੁਲ।
ਅਤੇ ਕੋਈ ਇੱਕ ਬੰਦੇ ਨੂੰ ਪੁੱਛ ਕੇ ਦੱਸੋ ਵੀ ਮੇਰੇ ਕੋਲ ਕੰਮ ਹੋਇਆ ਤਾਂ ਮੈਂ ਨਾ ਗਏ ਨਾ ਹੋਈ ਹੋਵੇ।
ਹੂੰ
ਮੈਂ ਤਦ ਹੀ ਆਨਾ ਨਾ ਵੀ ਪੂਰੇ ਪੰਜਾਬ 'ਚ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਮੈਂ ਉਹਨੂੰ ਪੁੱਛਿਆ ਤੂੰ ਕਿਹੜੀ ਪਾਰਟੀ ਤੋਂ ਆਇਆ, ਫਿਰ ਕੰਮ ਕਰੂੰਗਾ।
ਹੂੰ
ਬਹੁਤ ਸਾਰੇ ਇਸ ਤਰ੍ਹਾਂ ਕਰਦੇ ਆ, ਉਹ ਨਹੀਂ ਇਹ ਫਲਾਨੀ ਪਾਰਟੀ ਆ, ਇਹਨਾਂ ਦਾ ਕੰਮ ਨਹੀਂ ਕਰਨਾ, ਇਹਨਾਂ ਨੂੰ ਠੋਕਣਾ।
ਹੂੰ ਹੂੰ
ਕੋਈ ਇੱਕ ਬੰਦਾ ਕਵੇ ਕੋਈ ਪੋਲੀਟੀਕਲ ਰੀਜ਼ਨ ਪਾਰਟੀ ਕਰਕੇ ਕਿਸੇ 'ਤੇ ਪਰਚਾ ਕਰਾਇਆ ਹੋਵੇ,
ਹੂੰ ਹੂੰ ਹੂੰ
ਇੱਕ ਬੰਦਾ ਕਵੇ, ਕਿਸੇ ਨੂੰ ਜਾਤ ਪੁੱਛੀ ਹੋਵੇ, ਇੱਕ ਬੰਦਾ ਪੂਰੇ ਪੰਜਾਬ 'ਚ ਕਵੇ, ਕੋਈ ਨਹੀਂ ਲੱਭੂਗਾ।
ਹੂੰ ਨਹੀਂ, ਫਿਰ ਕਿਉਂ ਅਨਿਲ ਜੋਸ਼ੀ ਇਹੋ ਜਿਹੀ ਸੋਚ ਵਾਲਾ ਬੰਦਾ ਹਾਸ਼ੀਏ ਤੇ ਕਿਉਂ ਚਲਾ ਜਾਏ? ਸੋਚਣ ਵਾਲੀ ਗੱਲ ਹੈ ਨਾ।
ਇਹ ਤਾਂ ਲੋਕਾਂ ਨੂੰ ਪੁੱਛਣਾ ਚਾਹੀਦਾ ਵੀ ਮੈਂ ਕਿੱਥੇ ਯਾਰ ਗੁਨਾਹ ਕੀਤਾ, ਇਹ ਦੱਸੋ।
ਹਾਂ,
ਮੈਂ ਵੇਖੋ ਮੰਤਰੀ ਸੀਗਾ, ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਹੈ ਇੱਥੇ, ਹੈ ਨਾ, ਰਣਜੀਤ ਐਵਨਿਊ।
ਹੂੰ ਹੂੰ
ਬਹੁਤ ਲੋਕੀ, ਮਤਲਬ ਲੋਕਾਂ ਦੀ ਬਹੁਤ ਸਾਰੀਆਂ ਜ਼ਰੂਰਤਾਂ ਪੂਰੀਆਂ ਦੇ, ਦੁੱਖ ਸੁੱਖ, ਵਿਆਹ ਸ਼ਾਦੀਆਂ ਵੀ ਉੱਥੇ ਲੋਕੀ ਜਾ ਜਾਂਦੇ ਆ ਤੇ ਬਹੁਤ ਸਾਰੇ ਭੋਗਾਂ ਦੀ ਵੀ ਉੱਥੇ ਆ।
ਹੂੰ
ਇਸੇ ਤਰ੍ਹਾਂ ਉੱਥੇ ਕਮੀ ਸੀ ਉੱਥੇ ਆਪਣਾ ਪਾਰਕਿੰਗ ਦੀ, ਪੰਜ ਛੇ ਪਲਾਟ ਕੈਂਸਲ ਕੀਤੇ ਜਿਹੜੇ ਅਲਾਟ ਹੋਏ ਸੀ ਤੇ ਉਸ ਤਰ੍ਹਾਂ ਹੀ ਛੱਡੇ ਪਾਰਕਿੰਗ ਤੇ ਖੁੱਲ੍ਹਾਪਨ ਵਾਸਤੇ ਤੇ ਆਲਾ ਦੁਆਲਾ।
ਹੂੰ ਨਹੀਂ ਚਲੋ ਉਹ ਤੁਹਾਡੀ, ਹਾਂਜੀ।
ਤੇ ਇਸੇ ਮੰਦਿਰ ਦੀ ਜਗ੍ਹਾ ਵੀ ਦਿੱਤੀ ਉੱਥੇ, ਹੈਂ, ਉਹ ਵੀ ਜ਼ਿੰਮੇਵਾਰੀ ਲਈ, ਦੁਸਹਿਰਾ ਕਮੇਟੀ ਅਸੀਂ ਚਲਾਉਂਦੇ ਸੀ, ਜ਼ਿੰਮੇਵਾਰੀ ਲੈ ਲਈ, ਪੰਜ ਛੇ ਕਰੋੜ ਰੁਪਈਆ ਲੋਕਾਂ ਕੋਲ ਲੈ ਕੇ ਲਾਇਆ ਉੱਥੇ, ਕਮਿਊਨਿਟੀ ਹਾਲ ਤਿਆਰ ਆ, ਉੱਪਰ ਮੰਦਿਰ ਬਣਨ ਵਾਲਾ।
ਹੂੰ ਹੂੰ ਹੂੰ
ਮੇਰਾ ਤਾਂ ਸਮਾਜਿਕ ਕੰਮ ਉਹ ਵੀ ਰਹਿੰਦਾ ਹਾਲੇ, ਮੈਂ ਉਹ ਵੀ ਕਰਨਾ।
ਹੂੰ
ਹੋ ਸਕਦਾ ਮੈਨੂੰ ਆਹ ਟਾਈਮ ਮਿਲ ਜੇ ਤੇ ਮੈਂ ਉਹ ਵੀ ਕੰਮ ਸਿਰੇ, ਪਰਮਾਤਮਾ ਕਰੇ, ਰਾਧਾ ਕ੍ਰਿਸ਼ਨ ਮੰਦਿਰ ਨਾਮ ਆ ਤੇ ਕ੍ਰਿਸ਼ਨ ਮੁਰਾਰੀ ਜੀ ਮਿਹਰ ਕਰਨ ਤੇ ਮੈਂ ਉਹ ਮੰਦਿਰ ਦੀ ਜਿਹੜਾ ਸੰਪੂਰਨ ਕਰ ਲਈਏ ਆਪਾਂ।
ਹੂੰ
ਇਸ ਕਰਕੇ ਮੈਂ ਤੇ ਹਰ ਨੂੰ ਬਰਾਬਰ ਰੱਖਿਆ।
ਹੂੰ ਅੱਛਾ, ਹੁਣ ਜੋਸ਼ੀ ਸਾਹਿਬ, ਕਿਉਂਕਿ ਤੁਸੀਂ ਅਸਤੀਫਾ ਦੇ ਹੀ ਚੁੱਕੇ ਹੋ, ਫਿਰ ਤੁਸੀਂ ਓਪਨ ਹੋ ਗਏ ਕਿ I am free, ਹੈ ਨਾ?
ਬੋਲਣਾ
ਤੇ ਹੁਣ ਹੁਣ ਕੌਣ ਤੁਹਾਨੂੰ ਅਪਰੋਚ ਕਰ ਸਕਦਾ ਤੇ ਕਿੱਧਰ ਤੁਸੀਂ ਜਾ ਸਕਦੇ ਹੋ? ਖੁੱਲ੍ਹ ਕੇ ਦੱਸ ਦਿਓ ਦਰਸ਼ਕਾਂ ਨੂੰ ਜਰਾ।
ਲੋ ਦੱਸੋ, ਅਪਰੋਚ ਤੇ ਸਾਰੇ ਹੀ ਆ ਕਰ ਸਕਦੇ। ਮੈਂ ਤੇ ਅਛੂਤ ਕਿਸੇ ਵਾਸਤੇ ਤੇ ਨਾ ਕੋਈ ਮੇਰੇ ਵਾਸਤੇ ਅਛੂਤ ਆ।
ਹਾਂ
ਮੈਂ ਵੇਖੂੰਗਾ ਵੀ ਮੇਰਾ ਏਜੰਡਾ ਕਿੱਥੇ ਪੂਰਾ ਹੁੰਦਾ, ਨਹੀਂ ਤਾਂ ਮੈਂ ਤੇ ਇੰਡੀਪੈਂਡੈਂਟ ਵੀ।
ਹੂੰ ਨਹੀਂ, ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਬੀਜੇਪੀ 'ਚ ਤੇ ਤੁਹਾਡਾ ਏਜੰਡਾ ਪੂਰਾ ਹੋਣਾ ਨਹੀਂ। ਬੀਜੇਪੀ ਬਾਰੇ ਕੀ ਵਿਚਾਰ ਹੈ ਤੁਹਾਡਾ ਵੈਸੇ?
ਨਹੀਂ, ਕਿਉਂ ਏਜੰਡਾ ਕਿ ਮੈਂ ਪੂਰਾ ਕੀਤਾ ਨਹੀਂ, ਮੈਂ ਡਿਵੈਲਪਮੈਂਟ ਕੀਤੀ ਨਹੀਂ, ਮੈਂ ਆਪਣੀ ਮੈਂ ਵੇਖੋ ਮੈਂ ਤੁਸੀਂ ਮੇਰੀ ਗੱਲ ਸੁਣੋ, ਮੈਂ ਚੁਣਿਆ ਮੈਂ
ਹੂੰ ਓਕੇ। ਨਹੀਂ, ਐਸਏਡੀ ਦਾ ਜਿੱਦਾਂ ਜਿਵੇਂ ਤੁਸੀਂ ਐਸਏਡੀ ਦਾ ਜਿਵੇਂ ਤੁਸੀਂ ਐਸਏਡੀ ਦਾ ਕਿਹਾ ਕਿ ਉਹ ਸਿਰਫ ਪੰਥਕ ਏਜੰਡੇ 'ਚ ਉਲਝ ਕੇ ਰਹਿ ਗਈ, ਭਾਜਪਾ ਦੇ ਵਿੱਚ ਤੁਸੀਂ ਕੀ ਸਮਝਦੇ ਹੋ, ਕੀ ਮਹਿਸੂਸ ਕਰਦੇ ਹੋ?
ਨਹੀਂ, ਜੇ ਮੈਂ ਭਾਜਪਾ ਸੀ ਉਦੋਂ ਤਾਂ ਕੋਲੀਸ਼ਨ ਸਰਕਾਰ ਸੀ ਨਾ, ਸਾਰੇ ਇਕੱਠੇ ਸੀ।
ਨਹੀਂ, ਕੋਲੀਸ਼ਨ ਸੀ। ਹੁਣ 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 ਦੀ ਗੱਲ ਕਰ ਰਿਹਾ ਮੈਂ ਹੁਣ ਕਿ ਤੁਸੀਂ ਤੁਸੀਂ ਹੁਣ ਓਪਨ ਹੋ ਗਏ ਹੋ, ਫ੍ਰੀ ਹੋ ਗਏ ਹੋ।
ਹਾਂ
ਹੁਣ ਜੇ ਭਾਜਪਾ ਤੁਹਾਨੂੰ ਅਪਰੋਚ ਕਰਦੀ ਹੈ ਜਾਂ ਕੁਛ, ਤੇ ਭਾਜਪਾ ਦਾ ਏਜੰਡਾ ਤੁਹਾਨੂੰ ਰਾਸ ਆਏਗਾ? ਰਹੇ ਤੇ ਤੁਸੀਂ ਭਾਜਪਾ 'ਚ ਹੀ ਹੋ, ਬਟ ਹੁਣ ਜਿਹੜਾ ਏਜੰਡਾ ਆਪਾਂ, ਬਿਲਕੁਲ ਬਿਲਕੁਲ, ਔਰ ਜੋ ਤੁਹਾਡਾ ਸਾਰਾ ਸਟਰਗਲ ਆਪਾਂ ਦੇਖਿਆ ਪਹਿਲੋਂ ਸ਼ੁਰੂ ਤੋਂ ਹੀ ਤੁਹਾਡੇ ਨਾਲ ਹੀ ਰਹੇ ਹਾਂ ਸਾਰੇ ਜਣੇ ਆਪਾਂ, ਹਨਾ?
ਹੂੰ ਮੈਂ ਪੈਂਤੀ ਸਾਲ ਕੰਮ ਕੀਤਾ ਥਾ ਨਾ, ਬਿਲਕੁਲ
ਤੇ ਫਿਰ ਹੁਣ ਹੁਣ ਤੁਹਾਨੂੰ ਇਸ ਵੇਲੇ ਰਾਸ ਆਊਗਾ ਭਾਜਪਾ ਦਾ ਏਜੰਡਾ? ਤੁਹਾਡੀ ਸੈਕੂਲਰ ਸੋਚ ਹੈ ਬਿਲਕੁਲ, ਤੁਸੀਂ ਬਾਰ-ਬਾਰ ਇਹ ਕਹਿ ਵੀ ਰਹੇ।
ਨਹੀਂ। ਮੈਨੂੰ ਮੈਂ ਮੈਨੂੰ ਕੋ ਮੈਨੂੰ ਕੋਈ ਮੈਂ ਤੁਹਾਨੂੰ ਦੱਸਿਆ ਨਾ ਮੇਰੇ ਵਾਸਤੇ ਕੋਈ ਅਛੂਤ ਹੈ, ਨਾ ਮੈਂ ਕਿਸੇ ਵਾਸਤੇ ਅਛੂਤ ਹਾਂ।
ਹੂੰ
ਪਰ ਮੈਂ ਆਪਣੀ ਜਿਹੜੀ ਜ਼ਿੰਦਗੀ ਰਹਿੰਦੀ ਆ ਨਾ, ਉਹਦੇ 'ਚ ਚੰਗੀਆਂ ਯਾਦਾਂ ਬਣਾਉਣੀਆਂ ਚਾਹੁੰਦਾ, ਹੈ ਨਾ।
ਹੂੰ
ਜਿਹੜੀ ਪੰਜਾਬ 'ਚ ਉਹ ਪਾਰਟੀ ਰਾਜ ਕਰ ਸਕਦੀ ਹੈ ਜਿਹੜੀ ਹਰ ਵਰਗ ਦੀ ਵੋਟ ਸ਼ੇਅਰ ਲੈ ਲੇ।
ਹੂੰ
ਮੈਂ ਵੇਖੂੰ ਕਿਹੜੀ ਪਾਰਟੀ ਆ।
ਹੂੰ ਤੁਹਾਨੂੰ ਲੱਗਦਾ ਕਾਂਗਰਸ ਕਾਂਗਰਸ ਜ਼ਿਆਦਾ ਸੈਕੂਲਰ ਹੈ, ਤੁਹਾਨੂੰ ਲੱਗਦਾ?
ਜੇ ਮੈਂ ਸੋਚੂੰਗਾ ਨਾ, ਨਹੀਂ ਮੈਂ ਤਾਂ ਅੱਜ ਦੀ ਡੇਟ ਤੇ ਕੋਈ ਸੋਚਿਆ ਹੀ ਨਹੀਂ ਹਾਲੇ।
ਨਹੀਂ ਨਹੀਂ, ਤੁਸੀਂ ਸੋਚਿਆ ਨਹੀਂ, ਵੈਸੇ ਵੈਸੇ ਆਪਾਂ ਜੇ ਗੱਲ ਕਰਦੇ ਹਾਂ ਤਾਂ ਭਾਜਪਾ, ਅਕਾਲੀ ਦਲ, ਬੀਜੇਪੀ, ਹਨਾ, ਆਮ ਆਦਮੀ ਪਾਰਟੀ, ਤੁਹਾਨੂੰ ਕੌਣ ਸੈਕੂਲਰ ਲੱਗਦਾ ਜ਼ਿਆਦਾ?
ਸੋਚਾਂਗੇ, ਬੜਾ ਟਾਈਮ ਹੈ ਮੇਰੇ ਕੋਲ, ਮੈਂ ਬੜਾ ਟਾਈਮ ਹੈ ਹਾਲੇ।
ਸੈਕੂਲਰ ਕੌਣ ਨਜ਼ਰ ਆਉਂਦਾ?
ਨਹੀਂ, ਜ਼ਿਆਦਾ ਘੱਟ ਵਾਲੀ ਕੋਈ ਗੱਲ ਨਹੀਂ।
ਨਹੀਂ, ਕੁਝ ਹੁੰਦਾ ਹੀ ਹੈ ਨਾ ਜੀ, ਇੱਕ ਨਜ਼ਰੀਆ, ਇੱਕ ਪਾਰਟੀ ਇੱਕ ਏਜੰਡਾ ਲੈ ਕੇ ਚੱਲਦੀ ਆ, ਇੱਕ ਆਪਣਾ ਕਨਸਟੀਟਿਊਸ਼ਨ ਲੈ ਕੇ ਚੱਲਦੀ ਹੈ।
ਨਹੀਂ ਜੇ ਵੇਖੋ, ਆਮ ਪਾਰਟੀ ਵੀ ਤਦ ਹੀ ਇੱਥੇ ਸਰਕਾਰ ਬਣਾ ਪਾਈ ਆ ਤੇ ਜੇ ਉਹਨੇ ਹਰ ਵਰਗ ਦੀ ਵੋਟ ਲੈ ਲਈ ਆ।
ਹੂੰ
ਉਹ ਜਿੰਨੀ ਮਰਜ਼ੀ ਵੇਵ ਹੁੰਦੀ, ਕਿਤੇ ਇੱਕ ਧਰਮ ਦਾ ਟੈਗ ਉੱਤੇ ਲੱਗਾ ਹੁੰਦਾ, ਕਦੀ ਸਰਕਾਰ ਨਾ ਬਣਾਉਂਦੀ।
ਹੂੰ ਹੂੰ ਹੂੰ
ਮੈਂ ਇਸੇ ਕਰਕੇ ਆ ਨਾ ਵੀ ਜਿਹੜੀ ਹਰ ਵਰਗ ਦੀ ਵੋਟ ਲੈ ਲੂਗੀ, ਨਵੀਂ ਪਾਰਟੀ ਆਈ, ਕੋਈ ਕੈਡਰ ਨਹੀਂ, ਕੋਈ ਬੇਸ ਨਹੀਂ, ਹਰ ਵਰਗ ਦੀ ਵੋਟ ਮਿਲੀ ਉਹਨੂੰ।
ਹੂੰ ਬਿਲਕੁਲ। ਹੂੰ
ਕਾਂਗਰਸ ਆ, ਐਡੇ ਵੱਡੇ ਐਲੀਗੇਸ਼ਨਾਂ ਤੋਂ ਬਾਅਦ ਵੀ ਤਿੰਨ ਵਾਰੀ ਸਰਕਾਰ ਬਣਾਈ ਉਹਨਾਂ।
ਹੂੰ
ਸਿੱਖ ਵੀ ਵੋਟ ਪਾ ਦਿੰਦੇ, ਹਿੰਦੂ ਵੀ ਵੋਟ ਪਾ ਦਿੰਦੇ, ਕ੍ਰਿਸਚਨ ਵੀ ਪਾਉਂਦੇ, ਮੁਸਲਿਮ ਵੀ ਪਾਉਂਦੇ, ਐਸਸੀ ਪਾਉਂਦੇ, ਬੀਸੀ ਪਾਉਂਦੇ।
ਹੂੰ
ਜਿਹੜੀ ਪਾਰਟੀ ਹਰ ਵਰਗ ਦਾ ਵੋਟ ਸ਼ੇਅਰ ਲਊਗੀ, ਉਹੀ ਸਰਕਾਰ ਬਣਾਊਗੀ ਪੰਜਾਬ 'ਚ।
ਹੂੰ ਤੇ ਹੁਣ ਆਪਾਂ ਕੀ ਦਸੀਏ, ਮਤਲਬ ਲੋਕਾਂ ਨੂੰ ਕੀ ਦਸੀਏ ਕਿ ਅਨਿਲ ਜੋਸ਼ੀ ਹੁਣ ਕੀ ਕਰਨਗੇ?
ਮੇਰੇ ਕੋਲ ਹਾਲੇ ਮਨ ਹੀ ਨਹੀਂ ਕੋਈ, ਤਾਂ ਤੁਸੀਂ ਦੱਸੋਗੇ ਕੀ?
ਤੁਸੀਂ ਦੱਸਣਾ ਨਾ, ਤੁਸੀਂ ਦੱਸੋ, ਤੁਸੀਂ ਸਾਹਮਣੇ ਬੈਠੇ ਹੋ।
ਮੈਂ ਤਾਂ ਕੁਛ ਵੀ ਨਹੀਂ ਹਾਲੇ, ਮੈਂ ਸੋਚਿਆ ਹੀ ਨਹੀਂ ਕੁਛ ਨਾ।
ਹਜੇ ਕੁਝ ਨਹੀਂ ਸੋਚਿਆ।
ਜਿੱਥੋਂ ਮੇਰਾ ਮੰਤਵ ਪੂਰਾ ਹੋਊਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਵਰ ਆਵੇ, ਕਿਉਂਕਿ ਵੇਖੋ ਰਾਜਨੀਤੀ ਤਾਂ ਪਾਵਰ ਪਾਵਰ ਪੋਲਿਟਿਕਸ ਹੈ ਨਾ, ਹਨਾ?
ਪਾਵਰ ਪੋਲਿਟਿਕਸ ਹੈ, ਬਿਲਕੁਲ ਬਿਲਕੁਲ। ਮਤਲਬ ਤੁਸੀਂ ਪਲੜਾ ਪਲੜਾ ਦੇਖੋਗੇ ਕਿਹਦਾ ਭਾਰਾ ਵਾ ਜਾਂ ਹਾਂ,
ਜੇ ਪਾਵਰ ਨਹੀਂ ਸਾਡੇ ਕੋਲ, ਜੇ ਜੇ ਨਹੀਂ, ਇਹ ਨਹੀਂ, ਪਰ ਇਹ ਯਾਰ ਜਿੱਤਣ ਦਾ ਵੀ ਤਾਂ ਮੈਂ ਵੇਖੂੰਗਾ ਨਾ, ਮੈਂ ਹਾਂ ਵੀ ਮੈਂ ਮਤਲਬ ਕਿਹੜੇ ਕੰਮ ਕਰਕੇ ਜਿਹੜਾ ਜਿੱਤ ਸਕਦਾ।
ਵਿਨੇਬਿਲਿਟੀ ਦੇਖੋਗੇ ਜ਼ਰੂਰ।
ਪਰ ਮੈਂ ਹਰ ਸਟੇਜ ਤੋਂ, ਭਾਵੇਂ ਅਕਾਲੀ ਦਲ ਚ ਰਿਹਾ, ਭਾਵੇਂ ਬੀਜੇਪੀ, ਮੈਂ ਇਹੀ ਕਹਿੰਦਾ ਰਿਹਾ ਯਾਰ ਨਿਸ਼ਾਨ ਨਾਲ ਇਨਸਾਨ ਵੀ ਵੇਖਿਆ ਕਰੋ।
ਹੂੰ ਹੂੰ ਹੂੰ
ਮੈਂ ਹਮੇਸ਼ਾ ਹੀ ਕਿਹਾ ਵੀ ਨਿਸ਼ਾਨ ਨਾਲ ਇਨਸਾਨ ਵੀ ਵੇਖੋ, ਕੱਲਾ ਨਿਸ਼ਾਨ ਵੇਖੋ ਕਿ ਨਿਸ਼ਾਨ ਤੇ ਬੇਜਾਨ ਆ, ਇਹਨੇ ਹਿੱਲਣਾ ਜੁਲਣਾ ਨਹੀਂ ਗਾ, ਕੰਮ ਇਨਸਾਨ ਨੇ ਕਰਨਾ।
ਹੂੰ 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 ਹੂੰ
ਫਿਰ ਕਿੱਥੋਂ ਮਰਜ਼ੀ ਆ ਜੇ, ਉੱਧਰੋਂ ਆ ਜੇ, ਉੱਧਰੋਂ, ਜਾਣਦੇ ਨਹੀਂ, ਬੁੱਝਦੇ ਨਹੀਂ, ਮੁੜ ਕੇ ਲੱਭਣਾ ਕਿ ਨਹੀਂ ਲੱਭਣਾ ਬੰਦਾ, ਹਨਾ?
ਹੂੰ
ਆਪਾਂ ਇਹ ਤਜਰਬੇ ਕੀਤੇ ਬਹੁਤ ਸਾਰੇ ਤੇ ਮੁੜ ਕੇ ਪਛਤਾਏ ਵੀ ਆਪਾਂ।
ਹੂੰ ਹੂੰ
ਤੇ ਨਿਸ਼ਾਨ ਦੀ ਕਿਹੜੀ ਗੱਲ ਹੁੰਦੀ ਆ? ਟੈਲੀਵਿਜ਼ਨ ਆ ਕਿ ਝਾੜੂ ਆ ਕਿ ਫੁੱਲ ਆ ਕਿ ਆਪਣਾ ਪਤੰਗ ਆ ਕਿ ਪੰਜਾ ਵਾ, ਕਿ ਨਿਸ਼ਾਨ ਦੀ ਨਹੀਂ ਗੱਲ ਤੇ ਆ ਵੀ ਇਹ ਪਲੇਟਫਾਰਮ ਆ ਇੱਕ, ਟਾਈਮ ਮਿਲ ਗਿਆ ਜੇ ਤੇ ਕੁਛ ਕਰਕੇ ਤੇ ਵਿਖਾਓ ਯਾਰ।
ਹੂੰ ਹੂੰ
ਹਰ ਪਾਰਟੀ ਦੇ ਲੀਡਰ ਰਹੇ ਇੱਥੇ, ਮੰਤਰੀ ਵੀ ਰਹੇ, ਹਰ ਪਾਰਟੀ ਦੇ ਮੰਤਰੀ ਰਹੇ ਤੇ ਸਾਰੀਆਂ ਪਾਰਟੀਆਂ ਦੇ ਮੰਤਰੀ ਰਹੇ, ਸਾਰੀਆਂ ਪਾਰਟੀਆਂ ਦੇ ਐਮਐਲਏ ਰਹੇ, ਸਾਰੀਆਂ ਪਾਰਟੀਆਂ ਦੇ ਐਮਐਲਏ ਰਹੇ।
ਹੂੰ ਹੂੰ ਤੁਹਾਨੂੰ ਇਹ ਨਹੀਂ ਲੱਗਦਾ ਕਿ ਹੁਣ ਰਹੇ ਆ? ਬਿਲਕੁਲ।
ਯਾਰ ਕੋਈ ਡਿਊਟੀ ਤੇ ਨਿਭਾਓ ਆਪਣੀ, ਕੋਈ ਇਨਸਾਨੀਅਤ। ਲੋਕੀ ਇੰਨੇ ਭਾਵਨਾ ਨਾਲ ਤੁਹਾਨੂੰ ਚੁਣਦੇ ਆ, ਕੋਈ ਕਾਂਗਰਸੀ ਜਿੱਤ ਗਿਆ, ਕੋਈ ਬੀਜੇਪੀ ਵਾਲਾ ਜਿੱਤ ਗਿਆ, ਕੋਈ ਝਾੜੂ ਤੋਂ ਜਿੱਤ ਗਿਆ। ਯਾਰ ਪੰਜ ਸਾਲ ਤੁਹਾਡੇ ਕੋਲ ਹੁੰਦੇ ਆ, ਲੋਕਾਂ ਦੇ ਦੁੱਖ ਸੁੱਖ 'ਚ ਖਲੋ ਤੇ ਸਹੀ, ਉਹਨੇ ਲੜਾਈ ਤੇ ਲੜੋ।
ਹੂੰ
ਲੜੀ ਆ ਅਠਾਰਾਂ ਅਠਾਰਾਂ ਘੰਟੇ ਮੰਤਰੀ ਰਹਿ ਗਏ, ਸਾਈਕਲ ਤੇ ਵੀ ਸੜਕਾਂ ਤੇ ਸੀ, ਲੋਕਾਂ ਦੇ ਬੂਹੇ ਖੜਕਾ ਕੇ ਪੁੱਛਿਆ ਦੱਸੋ ਕੋਈ ਹੈਗਾ ਕੰਮ?
ਹੂੰ
ਉਹਦੇ ਕੰਮ ਤੇ ਮੁਕਾ ਤੇ ਸਾਨੂੰ ਤਾਂ ਸਮਝ ਹੀ ਨਹੀਂ ਆਉਂਦੀ ਕਹੀਏ ਕੀ ਹੁਣ।
ਹੂੰ ਮੈਂ ਇਹਦਾ ਮਤਲਬ ਫਿਰ ਸਿਆਸਤ ਜਿਹੜੀ, ਜੇ ਤੁਹਾਨੂੰ ਵੀ ਸਿਆਸਤ ਸਮਝ
ਜਗਮਗ ਜਗਮਗ ਕਰਾਤੀ, ਲੇਜ਼ਰ ਸ਼ੋ, ਮਿਊਜ਼ੀਕਲ ਫਾਊਂਟੇਨ। ਲੋਕਾਂ ਨੂੰ ਸਮਝਣੀ ਚਾਹੀਦੀ ਆ। ਪੋਲੀਟੀਕਲ ਪਾਰਟੀਆਂ ਲੀਡਰਾਂ ਨੂੰ ਛੱਡੋ, ਲੋਕਾਂ ਨੂੰ ਵੀ ਸਮਝਣ ਦੀ ਜ਼ਰੂਰਤ ਜੇ।
ਹਾਂ ਹੂੰ ਅਨਿਲ ਜੋਸ਼ੀ ਵਾਸਤੇ ਅੱਜ ਫੇਰ ਮੁੜ ਤੋਂ ਖੇਡਣ ਦੀ ਸਥਿਤੀ ਹੈ ਜਾਂ ਕੀ ਹੈ?
ਰਾਜਨੀਤੀ ਲੋਕਾਂ ਨੂੰ ਹੀ ਨਹੀਂ ਸਮਝ ਆਉਂਦੀ।
ਜਾਂ ਇੰਨਾ ਵੱਡਾ ਐਕਸਪੀਰੀਅੰਸ ਤੁਹਾਡਾ, ਇੰਨੇ ਕੰਮ ਕੀਤੇ, ਇੰਨਾ ਸਭ ਕੁਝ ਕੀਤਾ।
ਕਰਨਾ ਵੀ ਚਾਹੁੰਦਾ
ਹਾਂ, ਫਿਰ ਫਿਰ ਅੱਜ ਹੂੰ।
ਤੇ ਲੋਕੀ ਟਾਈਮ ਦੇਣ।
ਅਤੇ ਅਨਿਲ ਜੋਸ਼ੀ ਤੇ ਜਿੱਥੋਂ ਮਰਜ਼ੀ ਹੋਊਗਾ, ਇੱਕ ਵਾਰੀ ਪਲੇਟਫਾਰਮ ਤੇ ਦੇਣ, ਤਾਕਤ ਤੇ ਦੇਣ, ਕਰਕੇ ਵਿਖਾਊਂਗਾ।
ਹਾਂ
ਸਰਕਾਰ ਹੋਵੇ ਨਾ ਹੋਵੇ,
ਹੂੰ
ਜਿਤਾਉਣ ਤੇ ਸਹੀ।
ਜੋਸ਼ੀ ਸਾਹਿਬ, ਅਹ, ਜਿਹੜੀ ਗੱਲਬਾਤ ਹੋਈ ਹੈ ਪੂਰੀ, ਉਹਦਾ ਕੁੱਲ ਲਬੋ ਲਬਾਬ ਇਹ ਬਣਦਾ ਹੈ ਕਿ ਦੇਖੋ, ਤਾਕਤ ਜਿਹੜੀ ਆ ਲੋਕਾਂ ਨੇ ਦੇਣੀ ਆ, ਪਾਵਰ ਲੋਕਾਂ ਨੇ ਦੇਣੀ ਆ। ਪਾਰਟੀਆਂ ਜਿਹੜੀਆਂ ਨੇ, ਉਹਨਾਂ ਦੇ ਵਿੱਚ ਆਉਣਾ ਜਾਣਾ ਲੀਡਰਾਂ ਦਾ ਅੱਜ ਤੇ ਕੁਝ ਜ਼ਿਆਦਾ ਹੀ ਹੋ ਚੁੱਕਾ ਹੈ ਅੱਜ ਦੇ ਯੁੱਗ ਦੇ ਵਿੱਚ, ਬਟ ਜਿਹੜੀ ਤਾਕਤ ਅਲਟੀਮੇਟਲੀ ਲੋਕਾਂ ਦੇ ਹੱਥ ਵਿੱਚ ਹੈ। ਅਨਿਲ ਜੋਸ਼ੀ ਉਹਨਾਂ ਨੇ ਅਸਤੀਫਾ ਦਿੱਤਾ। ਅਸਤੀਫਾ ਦੇਣ ਤੋਂ ਬਾਅਦ ਇਸ ਵੇਲੇ ਫ੍ਰੀ ਨੇ, ਆਪਣੀ ਸੋਚ ਜਿਹੜੀ ਹੈ ਉਹ ਵੱਖ-ਵੱਖ ਮੀਡੀਆ ਦੇ ਜ਼ਰੀਏ ਜ਼ਾਹਿਰ ਕਰ ਰਹੇ ਨੇ। ਹੁਣ ਵੇਖਣਾ ਇਹ ਹੋਏਗਾ ਕਿ ਅਗਲਾ ਮੋੜ ਜਿਹੜਾ ਵਾ ਉਹ ਅਨਿਲ ਜੋਸ਼ੀ ਦਾ ਕੀ ਹੋਏਗਾ।